ਇਹ ਇੱਕ ਰਿਪੋਰਟ ਹੈ ਜੋ ਪਸ਼ੂ ਪਾਲਣ ਵਿਭਾਗ ਪੰਜਾਬ ਦਫ਼ਤਰ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਦੁਆਰਾ ਕਰਵਾਈ ਗਈ ਬੱਕਰੀ ਪਾਲਣ ਦੀ ਟ੍ਰੇਨਿੰਗ ਬਾਰੇ ਹੈ। ਇਹ ਟ੍ਰੇਨਿੰਗ ਵੀਹ ਅਤੇ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਪਟਿਆਲਾ ਵਿੱਚ ਕਰਵਾਈ ਗਈ ਸੀ। ਇਸ ਟ੍ਰੇਨਿੰਗ ਵਿੱਚ ਮਾਹਿਰ ਡਾਕਟਰ ਜੀਵਨ ਕੁਮਾਰ ਗੁਪਤਾ ਨੇ ਬੱਕਰੀ ਪਾਲਣ ਦੀਆਂ ਵਿਗਿਆਨਕ ਤਕਨੀਕਾਂ ਬਾਰੇ ਜਾਣਕਾਰੀ ਦਿੱਤੀ ਅਤੇ ਸਵੈ ਰੋਜ਼ਗਾਰ ਲਈ ਸਰਟੀਫਿਕੇਟ ਵੀ ਦਿੱਤੇ ਗਏ। ਟ੍ਰੇਨਿੰਗ ਦੌਰਾਨ ਦੱਸਿਆ ਗਿਆ ਕਿ ਬੱਕਰੀ ਪਾਲਣ ਇੱਕ ਲਾਹੇਵੰਦ ਧੰਦਾ ਹੈ, ਜੇਕਰ ਇਸ ਨੂੰ ਵਿਗਿਆਨਕ ਢੰਗ ਨਾਲ ਕੀਤਾ ਜਾਵੇ ਅਤੇ ਬੱਕਰੀਆਂ ਦੀ ਸਾਂਭ ਸੰਭਾਲ ਅਤੇ ਖੁਰਾਕ ਦਾ ਧਿਆਨ ਰੱਖਿਆ ਜਾਵੇ। ਇਸ ਤੋਂ ਇਲਾਵਾ ਐਨਐਮਐਲ ਉਦਮੀ ਮਿੱਤਰਾ ਸੈਂਟਰ ਗਵਰਨਮੈਂਟ ਦੀ ਸਕੀਮ ਬਾਰੇ ਵੀ ਦੱਸਿਆ ਗਿਆ, ਜਿਸ ਤਹਿਤ ਬੱਕਰੀ ਪਾਲਣ ਲਈ ਵੀਹ ਲੱਖ ਰੁਪਏ ਤੱਕ ਦਾ ਲੋਨ ਮਿਲ ਸਕਦਾ ਹੈ, ਜਿਸ ਵਿੱਚੋਂ ਦਸ ਲੱਖ ਰੁਪਏ ਦੀ ਸਬਸਿਡੀ ਵੀ ਸ਼ਾਮਲ ਹੈ। ਲੋਨ ਲੈਣ ਲਈ project reports, loan sanction letter, no objection certificate ਅਤੇ ਸੈਂਡ ਦਾ ਨਕਸ਼ਾ ਬਣਵਾਉਣਾ ਜ਼ਰੂਰੀ ਹੈ। ਲੋਨ ਲੈਣ ਵਾਲੇ ਵਿਅਕਤੀ ਦਾ ਸਿਬਲ ਸਕੋਰ ਸੱਤ ਸੌ ਤੋਂ ਉੱਪਰ ਹੋਣਾ ਚਾਹੀਦਾ ਹੈ। ਇਹ ਰਿਪੋਰਟ ਰਮੇਸ਼ ਹਜ਼ਾਰਾ ਦੁਆਰਾ ਪਸ਼ੂ ਪਾਲਣ ਵਿਭਾਗ ਪਟਿਆਲਾ ਦਫ਼ਤਰ ਤੋਂ ਤਿਆਰ ਕੀਤੀ ਗਈ ਹੈ।
ਤੁਹਾਡਾ ਜੀ?
ਮੁਹੰਮਦ ਸਲੀਮ ਹੈ ਜੀ।
ਸਰ, ਕਿੱਥੋਂ ਆਏ ਹੋ?
ਸਰ, ਮੈਂ ਮਲੇਰਕੋਟਲੇ ਤੋਂ।
ਜੋ ਪਸ਼ੂ ਪਾਲਣ ਵਿਭਾਗ ਹੈ ਪਟਿਆਲਾ, ਇੱਥੇ ਕੀ ਕਰਨ ਆਏ ਹੋ?
ਇੱਥੇ ਬੱਕਰੀ ਪਾਲਣ ਟ੍ਰੇਨਿੰਗ ਕਰਨ ਆਇਆ ਸੀਗਾ। ਦੋ ਦੋ ਦਿਨ ਦੀ ਟ੍ਰੇਨਿੰਗ ਸੀ ਹਾਂਜੀ।
ਜੀ। ਸਰਟੀਫਿਕੇਟ ਮਿਲ ਗਏ?
ਸਰਟੀਫਿਕੇਟ ਮਿਲ ਗਿਆ ਜੀ। ਬਹੁਤ ਵਧੀਆ ਸਿਸਟਮ ਇਹਨਾਂ ਦਾ ਔਰ ਸਰਟੀਫਿਕੇਟ ਸਵੈ ਰੁਜ਼ਗਾਰ ਲਈ ਵਧੀਆ ਚੀਜ਼ ਹੈ ਇਹ। ਸਾਰੇ ਭੈਣ ਜਿਹੜੇ ਭੈਣ ਭਾਈ ਹੋਰ ਵੀ ਨੇ ਕਰ, ਵਧੀਆ ਚੀਜ਼ ਹੈ, ਕਰਨੀ ਚਾਹੀਦੀ ਇਹਨਾਂ ਨੂੰ। ਹਾਂਜੀ।
ਹੋਰ ਵੀਰ ਜੀ, ਕੀ ਕਹਿਣਾ ਚਾਹੋਗੇ?
ਸਵੈ ਰੁਜ਼ਗਾਰ ਲਈ ਵਧੀਆ ਚੀਜ਼ ਹੈ ਇਹ। ਜਿਹੜੇ ਵਿਚਾਰੇ ਅ, ਬੇਰੁਜ਼ਗਾਰ ਤੁਰੇ ਫਿਰਦੇ ਆ, ਉਹ ਇੱਥੇ ਆ ਕੇ ਸਰਟੀਫਿਕੇਟ ਲੈ ਕੇ ਜਾਣ, ਦੋ ਦਿਨਾਂ ਦੀ ਟ੍ਰੇਨਿੰਗ ਕਰਨ ਔਰ ਰੁਜ਼ਗਾਰ ਪ੍ਰਾਪਤ ਕਰ ਆਪਦਾ ਕ- ਕੰਮ ਕਾਰ ਆਪਣਾ ਤੋਰ ਸਕਦੇ ਆ, ਉਹ ਚਲਾ ਸਕਦੇ ਆ ਕੋਈ ਵੀ ਕਿਸੇ ਵੀ ਤਰ੍ਹਾਂ ਦਾ। ਬੱਕਰੀ ਫਾਰਮ ਹੋ ਗਿਆ, ਸੂਰ ਫਾਰਮ ਹੋ ਗਿਆ ਜਾਂ ਫਿਰ ਪੋਲਟਰੀ ਦਾ ਹੋ ਗਿਆ ਜੀ।
ਟ੍ਰੇਨਿੰਗ ਲੈਣ ਤੋਂ ਬਾਅਦ ਪੂਰੀ ਸਮਝ ਆ ਗਈ ਹੈ?
ਹਾਂਜੀ, ਹਾਂ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਾਭ ਸਿੰਘ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਹੋਇਆ ਹਾਂ।
ਜੀ ਵੀਰ ਜੀ, ਜੋ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਹੈ ਪਟਿਆਲਾ, ਇੱਥੋਂ ਟ੍ਰੇਨਿੰਗ ਲਈ ਹੈ?
ਜੀ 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 ਟ੍ਰੇਨਿੰਗ ਲਈ ਹੋਈ ਹੈ ਇੱਥੋਂ। ਜੀ।
ਕਿੰਨੇ ਦਿਨ ਦੀ ਜੀ?
ਇਹ ਪੂਰੇ ਦੋ ਦਿਨ ਦੀ ਟ੍ਰੇਨਿੰਗ ਲਈ ਹੋਈ ਹੈ ਜੀ।
ਜੀ, ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ?
ਬਹੁਤ ਹੀ ਵਧੀਆ ਤਰ੍ਹਾਂ ਢੰਗ ਨਾਲ ਇਹਨਾਂ ਨੇ ਸਮਝਾ ਕੇ ਸਾਨੂੰ ਟ੍ਰੇਨਿੰਗ ਦਿੱਤੀ ਹੈ।
ਜੀ, ਸਰਟੀਫਿਕੇਟ ਮਿਲ ਗਿਆ ਜੀ?
ਹਾਂਜੀ, ਮਿਲ ਗਿਆ ਜੀ।
ਵੀਰ ਜੀ, ਰਿਹਾਇਸ਼ ਦਾ ਕਿੱਦਾਂ ਪ੍ਰਬੰਧ ਹੈ ਜੀ?
ਰਿਹਾਇਸ਼ ਦਾ ਇਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਦੋ ਦਿਨ ਦੀ ਟ੍ਰੇਨਿੰਗ, ਉਹਦੇ ਵਿੱਚ ਖਾਣ ਪੀਣ ਦਾ ਵੀ ਸਾਨੂੰ ਅਰੇਂਜਮੈਂਟ ਮੁਹੱਈਆ ਕਰਵਾਉਂਦੇ ਆ।
ਵੀਰ ਜੀ, ਟ੍ਰੇਨਿੰਗ ਦੇਣ ਤੋਂ ਬਾਅਦ ਇਹਦੇ ਸਰਟੀਫਿਕੇਟ ਤੇ ਲੋਨ ਵੀ ਮਿਲਦਾ ਜੀ?
ਹਾਂਜੀ ਹਾਂਜੀ ਜੀ।
ਕਿੰਨਾ ਮਿਲ ਸਕਦਾ ਲੋਨ?
ਇਹ ਜੀ ਆਪਾਂ ਜਦੋਂ ਲੋਨ ਅਪਲਾਈ ਕਰਾਂਗੇ, ਉਹਨਾਂ ਵਿੱਚ ਕੰਡੀਸ਼ਨਾਂ ਕੁਛ ਹੈਗੀਆਂ ਵਾ, ਉਹ ਕੰਡੀਸ਼ਨਾਂ ਨੂੰ ਆਪਾਂ ਰੱਖਾਂਗੇ ਤਾਂ ਆਪਣਾ ਲੋਨ ਵੀ ਅਪਲਾਈ ਹੋ ਜਾਏਗਾ ਜੀ।
ਧੰਨਵਾਦ।
ਓਕੇ।